Hello viewers, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਅੱਜ ਉਹ ਦਿਨ ਏ ਜਿਸ ਦਿਨ ਹਰ ਅੱਖ ਦੇ ਵਿੱਚ ਹੰਝੂ ਏ ਔਰ ਹਰ ਬੰਦਾ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ ਰੋ ਰਿਹਾ ਹੈ। ਠੀਕ ਹੈ, ਤੇ ਅੱਜ ਉਹਨਾਂ ਦੀ ਬਰਸੀ ਹੈ। ਅੱਜ ਸਿੱਧੂ ਮੂਸੇਵਾਲਾ ਦਾ ਪਿੰਡ ਹੈ, ਉੱਥੇ ਮੇਰਾ ਖਿਆਲ ਕਿ ਪੂਰਾ ਪੰਜਾਬ ਹੀ ਆਇਆ ਹੋਏਗਾ।
ਬਿਲਕੁਲ, ਬੜਾ
ਠੀਕ ਹੈ, ਕੋਈ ਬੰਦਾ ਐਸਾ ਨਹੀਂ ਜਿਹੜਾ ਬੰਦਾ ਸਿੱਧੂ ਮੂਸੇਵਾਲੇ ਨਾਲ ਪਿਆਰ ਕਰਨ ਵਾਲਾ ਹੈ ਨਾ, ਠੀਕ ਹੈ, ਤੇ ਆਪਣੇ ਦਿਲ ਦੇ ਵਿੱਚ ਉਹਦਾ ਗਮ ਰੱਖਦਾ ਹੈ, ਠੀਕ ਹੈ, ਉਹ ਪਿੱਛੇ ਨਹੀਂ ਹਟਿਆ ਹੈਗਾ।
ਬਿਲਕੁਲ।
ਤੇ Jaswinder Brar ਵੀ ਅੱਜ ਬਰਸੀ ਤੇ ਆਏ ਹੋਏ ਨੇ ਤੇ ਉਹ ਕੁਝ ਗੱਲਾਂ ਕਰਦੇ ਨੇ, ਪਰ ਉਹਨਾਂ ਦੀ ਅੱਖਾਂ ਚੋਂ ਹੰਝੂ ਨਹੀਂ ਆਪਣਾ ਹਟਦੇ।
ਰੁਕਦੇ ਪਏ।
ਬਿਲਕੁਲ। ਤੇ ਚਲੋ ਪਹਿਲੇ ਵੀਡੀਓ ਦੇਖਦੇ ਹਾਂ।
ਹਾਂਜੀ।
ਮੈਂ ਹਰ ਉਸ ਬੱਚੇ ਲਈ ਅਰਦਾਸ ਕਰਦੀ ਹੁੰਦੀ ਹਾਂ, ਭਾਵੇਂ ਉਹ ਚਿੱਟੇ ਨਾਲ ਚਲਿਆ ਗਿਆ, ਭਾਵੇਂ ਉਹ ਐਕਸੀਡੈਂਟ ਨਾਲ ਚਲਿਆ ਗਿਆ, ਭਾਵੇਂ ਉਹ ਅਚਾਨਚੱਕ ਕਿਸੇ ਬਿਮਾਰੀ ਨਾਲ ਚਲਿਆ ਗਿਆ, ਵੀ ਜਾਂ ਤਾਂ ਦੇਈ ਨਾ, ਮੈਂ ਗਾਣੇ ਚ ਗਾਇਆ ਨਾ, ਦੇਈ ਨਾ, ਇੱਕ ਦੁੱਖ ਰਹੂਗਾ ਵੀ ਮਾਲਕ ਨੇ ਦਿੱਤਾ ਨਹੀਂ, ਪਰ ਦੇ ਕੇ ਖੋਈ ਨਾ। ਇਹ ਮੇਰੀ ਰੱਬ ਨਾਲ ਹਮੇਸ਼ਾ ਲੜਾਈ ਰਹੂ ਵੀ ਦੇਈ ਨਾ, ਇੱਕ ਦੁੱਖ ਰਹੂਗਾ ਵੀ ਤੂੰ ਦਿੱਤਾ ਨਹੀਂ, ਪਰ ਦੇ ਕੇ ਖੋਈ ਨਾ। ਬਾਕੀ ਅਸੀਂ ਕਲਾਕਾਰ ਹੁੰਦੇ ਹਾਂ ਜੀ, ਸਾਡੀ ਜੌਬ ਹੈ, ਸਾਨੂੰ ਹੱਸਣਾ ਵੀ ਪੈਂਦਾ, ਸਾਨੂੰ ਨੱਚਣਾ ਵੀ ਪੈਂਦਾ, ਅਸੀਂ ਆਪਣੇ ਬੱਚੇ ਵੀ ਪਾਲਣੇ ਆ। ਥੱਲੇ ਕਮੈਂਟ 'ਚ ਮਰਜ਼ੀ ਜੋ ਲੋਕ ਮਰਜ਼ੀ ਕਰੇ ਜਾਣ, ਉਹ ਵੀਰ ਜੀ ਵਾਂਗੂ ਅਸੀਂ ਹਰ ਹੱਦ ਤੱਕ ਜਲੀਲ ਹੋਣ ਲਈ ਤਿਆਰ ਹਾਂ।
ਜਸਵਿੰਦਰ ਮੈਮ, ਅੱਜ ਤੀਸਰੀ ਬਰਸੀ ਹੈ ਸਿੱਧੂ ਦੀ ਔਰ ਹਰ ਕਿਸੇ ਦੀਆਂ ਅੱਖਾਂ ਨਮ ਹੈ ਔਰ ਹੋਣੀਆਂ ਵੀ ਕਿਉਂ ਨਹੀਂ, ਕਿਉਂਕਿ ਇਹ 29 ਤਰੀਕ ਸਾਰੇ ਕਾਲਾ ਦਿਨ ਮੰਨਦੇ ਆ ਇਸ ਨੂੰ, ਇੱਕ ਮਾਂ-ਬਾਪ ਲਈ ਜੋ ਕਿ ਆਪਣੇ ਬੁਢੇਪੇ 'ਚ ਜਾ ਰਹੇ ਨੇ। ਹਾਲਾਂਕਿ ਇੱਕ ਛੋਟੀ ਉਮੀਦ ਤਾਂ ਹੈਗੀ ਆ ਉਹਨਾਂ ਕੋਲ, ਪਰ ਇੱਕ ਮਾਂ-ਬਾਪ ਦੇ ਜਿਉਂਦੇ ਹੁੰਦੇ ਉਹਨਾਂ ਦੇ ਆਪਣੇ ਬੱਚੇ ਨਾ ਹੋਣਾ, ਇਹ ਬਹੁਤ ਵੱਡਾ ਦੁੱਖ ਹੈ। ਤੁਸੀਂ ਤਾਂ ਬਹੁਤ ਨੇੜੇ ਉਹਨਾਂ ਦੇ ਰਹਿੰਦੇ ਹੋ।
ਦੇਖੋ ਜੀ, ਇਹ ਉਮਰ ਪੋਤੇ ਪੋਤੀਆਂ ਦੀ ਸੀ।
ਬਿਲਕੁਲ।
ਹਨਾ, ਦੁਬਾਰਾ ਤੋਂ ਲਾਈਫ ਜ਼ੀਰੋ ਤੋਂ ਸ਼ੁਰੂ ਕਰਨੀ ਪਈ। ਜਦੋਂ ਉਹਨਾਂ ਨੂੰ ਐਂ ਲੱਗਿਆ ਵੀ ਹੁਣ ਅਸੀਂ ਮੁੰਡੇ ਨੂੰ ਵਿਆਹਾਂਗੇ, ਪੋਤੇ ਪੋਤੀਆਂ ਖੜਾਵਾਂਗੇ, ਹੁਣ ਅਸੀਂ ਮਸਤ ਮੰਜੇ ਤੇ ਬਹਿ ਕੇ ਆਪਦੀ ਜ਼ਿੰਦਗੀ ਨੂੰ ਬਿਤਾਵਾਂਗੇ। ਉਦੋਂ ਕੀ ਹੋਇਆ? ਸਾਰਾ ਕੁਝ ਇੱਕ ਝਪਟੇ ਨਾਲ ਖੋਇਆ ਗਿਆ ਉਹਨਾਂ ਤੋਂ। ਪਰ ਫੇਰ ਵੀ ਮੈਂ ਮੰਨਦੀ ਹਾਂ ਕੋਈ ਅਕਾਲ ਪੁਰਖ ਦੀ ਉਹਨਾਂ ਤੇ ਮਿਹਰ ਹੈ ਵੀ ਉਹ ਤਕੜੇ ਰਹੇ, ਫੇਰ ਤੋਂ ਬਾਗ ਨੂੰ ਸਜਾਇਆ, ਫੇਰ ਤੋਂ ਇੱਕ ਫੁੱਲ ਉਗਾਇਆ। ਤੇ ਮੈਂ ਆਹੀ ਸਾਰਿਆਂ ਨੂੰ ਬੇਨਤੀ ਕਰੂੰਗੀ ਵੀ ਜਿੰਨਾ ਤੁਸੀਂ ਸਿੱਧੂ ਨੂੰ ਪਿਆਰ ਕਰਦੇ ਹੋ, ਹਮੇਸ਼ਾ ਉਹਦੇ ਨਾਲ ਖੜੇ ਰਹੋ, ਕਦੇ ਵੀ ਪਿੱਛੇ ਨਾ ਹਟਿਓ।
ਇੰਨਾ ਹੌਸਲਾ ਉਹਨਾਂ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਨਾਲ ਹੈ ਉਹਨਾਂ ਕਰਕੇ ਹੈ ਕਿ ਜਿਹੜੇ ਪਿਆਰ
ਨਹੀਂ, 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 ਸਾਡੇ ਵਰਗੇ ਕਰਕੇ ਨਹੀਂ, ਅਸੀਂ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੋਏ ਹਾਂ, ਕਿਉਂਕਿ ਮੈਂ ਬਹੁਤ ਛੋਟੇ ਦਿਲ ਦੀ ਹਾਂ, ਮੈਂ ਘਬਰਾ ਜਾਂਦੀ ਹਾਂ ਬਹੁਤ ਜਲਦੀ, ਪਰ ਜਦੋਂ ਮੈਂ ਬਹੁਤ ਜਲਦੀ ਘਬਰਾਉਣੀ ਹਾਂ, ਫਿਰ ਮੈਂ ਉਹਨਾਂ ਨੂੰ ਦੇਖਦੀ ਹਾਂ, ਮੈਂ ਉਹਨਾਂ ਤੋਂ ਮੋਟੀਵੇਟ ਹੁੰਦੀ ਹਾਂ। ਮੈਂ ਕਹਿੰਦੀ ਧੰਨ ਹੈ ਇਹ ਬਾਬਲ, ਧੰਨ ਹੈ ਇਹ ਮਾਂ।
ਤੁਹਾਡਾ ਆਪਦਾ ਬੱਚਾ ਬਿਮਾਰ ਹੋਇਆ ਉਹਨਾਂ ਦੀ ਸਿੱਧੂ ਦੀ ਮੌਤ ਤੋਂ ਬਾਅਦ ਜ਼ਿਆਦਾ, ਤੁਸੀਂ ਦੱਸਿਆ ਸੀ ਇੱਕ ਵਾਰ ਕਿ
ਹਾਂ, ਨਹੀਂ, ਉਹ ਹੁਣ ਵੀ ਨਹੀਂ ਸੈੱਟ। ਅੱਜ ਉਹ ਬਰਸੀ ਤੇ ਨਹੀਂ ਆ ਸਕਿਆ, ਉਹ ਘਰੇ ਹੈ।
ਹਰ ਵੇਲੇ ਸਿੱਧੂ ਦਾ ਜ਼ਿਕਰ ਹੁੰਦਾ ਹੈ।
ਹਰ ਵੇਲੇ, ਕਿਉਂਕਿ ਮੇਰੇ ਨਾਲੋਂ ਜ਼ਿਆਦਾ ਉਹਨਾਂ ਦਾ ਜ਼ਿਆਦਾ ਕਨੈਕਸ਼ਨ। ਤੇ ਬਸ ਅੱਜ ਆਹੀ ਮੈਂ ਗੱਲਾਂ ਕੀਤੀਆਂ ਵੀ ਪੁੱਤ, ਹਰ ਪਿਆਰ ਕਰਨ ਵਾਲਾ ਤੇਰੇ ਨਾਲ ਹੈ ਤੇ ਹਰ ਪਿਆਰ ਕਰਨ ਵਾਲੇ ਨੂੰ ਤੂੰ ਅਸੀਸ ਹੀ ਦੇ।
ਛੋਟਾ ਸਿੱਧੂ ਹੈ, ਇੱਕ ਖੁਸ਼ੀ ਦੀ ਗੱਲ ਤਾਂ ਇਹ ਵੀ ਹੈ ਕਿ ਉਹਨਾਂ ਕੋਲ ਇੱਕ ਉਮੀਦ ਜਿਹੜੀ ਹੈਗੀ ਹੈ।
ਜ਼ਿੰਦਗੀ ਗੁਜ਼ਾਰਨ ਦਾ ਜਰੀਆ।
ਹਾਂ, ਇਹ ਕਹਿ ਸਕਦੇ ਹਾਂ।
ਹੁਣ ਮੇਰੇ ਦੋ ਬੱਚੇ ਨੇ ਜੀ, ਯੰਗ ਨੇ, ਪੜ੍ਹੇ, ਇੱਕ ਤਾਂ ਪੜ੍ਹਨੋਂ ਹਟ ਗਿਆ, ਇੱਕ ਮੇਰੀ ਬੇਟੀ ਪੜ੍ਹ ਰਹੀ ਹੈ। ਤੁਸੀਂ ਦੇਖੋ, ਅਸੀਂ ਦੋਨੋਂ ਮੀਆਂ ਬੀਬੀ ਕਿੰਨੇ ਸੁਪਨੇ ਦੇਖਦੇ ਹੋਵਾਂਗੇ, ਹਨਾ? ਬੇਟੇ ਪ੍ਰਤੀ ਅਸੀਂ ਨੂੰਹ ਦੀ ਦੇਖਦੇ ਹੋਵਾਂਗੇ, ਬੇਟੀ ਪ੍ਰਤੀ ਅਸੀਂ ਜਵਾਈ ਦੀ ਦੇਖਦੇ ਹੋਵਾਂਗੇ। ਤੇ ਜੇ ਉਹ ਬਗੀਚਾ ਸਾਡਾ ਕੋਈ ਉਜਾੜਨ ਲਈ ਆ ਜਾਏ ਜਾਂ ਉਜਾੜ ਦੇ, ਫਿਰ ਸਾਡੇ ਤੇ ਕੀ ਬੀਤੂ?
ਮੈਨੂੰ ਲੱਗਦਾ ਸੀ ਕਿ ਜੇ ਉਹਨੂੰ ਖਤਮ ਹੀ ਕਰਤਾ, ਉਹਦੇ ਪਿੱਛੇ ਉਹਨਾਂ ਨੂੰ ਇਹ ਵੀ ਕਿਤੇ ਡਰ ਸੀਗਾ ਜੇ ਇਹ ਕਿਤੇ ਰਹਿ ਜਾਵੇ ਤੇ ਸਾਡੇ ਲਈ ਖਤਰਾ ਹੈ।
ਆਹੀ ਗੱਲ ਦੀ ਤਾਂ ਸਮਝ ਨਹੀਂ ਆਈ ਅੱਜ ਤੱਕ, ਕਿਉਂਕਿ ਮੈਂ ਲੀਡਰਸ਼ਿਪ ਤੋਂ, ਸਿਆਸਤ ਤੋਂ ਬਹੁਤ ਦੂਰ ਹਾਂ। ਮੈਂ ਗਰੀਬ ਘਰ ਦੀ ਕੁੜੀ ਸੀ, ਮੈਂ ਸਿਰਫ ਗਾਉਣਾ, ਕਮਾਉਣਾ, ਆਪਦੇ ਮਾਂ-ਬਾਪ ਦੀ ਸੇਵਾ ਕਰਨੀ। ਮੈਂ ਬਹੁਤੀਆਂ ਚੀਜ਼ਾਂ ਤੋਂ, ਕਿ ਕਰੋੜਾਂ ਚੀਜ਼ਾਂ ਤੋਂ ਦੂਰ ਸੀ। ਪਰ ਮੈਨੂੰ ਅੱਜ ਤੱਕ, ਮੈਂ ਐਜ਼ ਏ ਮਦਰ, ਐਜ਼ ਇੱਕ ਕਲਾਕਾਰ, ਮੈਂ ਬਹਿ ਕੇ ਸੋਚਦੀ ਹੁੰਦੀ ਹਾਂ ਵੀ ਰੀਜ਼ਨ ਕੀ ਹੈ, ਕਾਰਨ ਕੀ ਹੈ। ਪਰ ਕਿਤੇ ਨਾ ਕਿਤੇ ਆ ਕੇ ਉਸ ਗੁਰੂ ਮਹਾਰਾਜ ਤੇ ਫੇਰ ਭਰੋਸਾ ਹੋ ਜਾਂਦਾ ਹੈ ਵੀ ਜਦੋਂ ਵੱਡੇ ਪੈਰੀਂ ਲਿਜਾ ਕੇ ਛੋਟੇ ਪੈਰੀਂ ਮੋੜ ਸਕਦਾ, ਫਿਰ ਉਹ ਇਨਸਾਫ ਵੀ ਦਵਾਊਗਾ।
ਵੱਡੇ ਪੈਰੀਂ।
ਕਈ ਵਾਰ ਆਪਾਂ ਕਾਹਲੇ ਹੁੰਦੇ ਆ, ਪਰਮਾਤਮਾ ਕੁਝ ਹੋਰ ਸੋਚੀ ਬੈਠਾ ਹੁੰਦਾ ਹੈ, ਹਨਾ? ਉਹਨੇ ਕੀ ਪਤਾ ਕਿੱਡਾ ਕੁ ਇਨਸਾਫ ਦਿਵਾਉਣਾ।
ਜਸਵਿੰਦਰ ਮੈਮ, ਜਦੋਂ ਸਿੱਧੂ ਦੇ ਗੀਤਾਂ ਦੇ ਵਿੱਚ ਤੁਹਾਡਾ ਨਾਮ ਵੱਜਦਾ ਹੈ, ਅੱਜ ਵੀ ਤੁਸੀਂ ਉਹ ਗੀਤ ਸੁਣਦੇ ਹੋਵੋਗੇ ਤੇ ਉਹਦੇ ਮੂੰਹੋਂ ਆਪਣਾ ਨਾਮ ਸੁਣ ਕੇ ਉਹ ਦਿਲ ਦੇ ਵਿੱਚ ਇੱਕ ਦਰਦ ਵੀ ਜਾਗਦਾ ਹੋਵੇਗਾ। ਸੋ ਉਹ ਚੀਜ਼ਾਂ ਜਦੋਂ ਉਹ ਗਾਣੇ ਸੁਣਦੇ ਹੋ ਅੱਜ ਵੀ ਤੇ ਕੀ ਫੀਲ ਹੁੰਦਾ ਹੈ, ਉਹ ਜਾਣਨਾ ਚਾਹੁੰਦੀ ਹਾਂ।
ਇੱਕ ਐਜ਼ ਏ ਕਲਾਕਾਰ ਛੱਡ ਕੇ, ਮੈਂ ਕਲਾਕਾਰੀ ਨੂੰ ਇੱਕ ਪਾਸੇ ਰੱਖ ਦੂੰ, ਹਨਾ, ਵੀ ਮੈਂ ਹਰ ਕਲਾਕਾਰ ਥੋੜੇ ਬਹੁਤ ਚੰਗੇ ਪਰ ਆਪਦੀ ਰੋਟੀ ਖਾਂਦਾ ਰਹਿੰਦਾ, ਕਿਉਂਕਿ ਮੈਂ ਬੜੀ ਸਿੰਪਲ ਜਿਹੀ ਫੈਮਿਲੀ ਦੀ ਕੁੜੀ ਸੀ। ਮੈਂ ਆਪਦੇ ਲਾਈਫ ਸਟਾਈਲ ਨੂੰ ਵੀ ਉਵੇਂ ਹੀ ਰੱਖਿਆ, ਸਾਦਾ ਜਿਹਾ। ਪਰ ਜਦੋਂ ਦੇ ਮੈਂ ਗੀਤ ਗਾਉਂਦੀ ਹਾਂ, ਮੈਂ ਕਹਿੰਦੀ ਹਾਂ ਵੀ ਐਦੋਂ ਤਾਂ ਤੂੰ ਮੈਨੂੰ ਤਰੱਕੀ ਨਾ ਦਿੰਦਾ, ਤੂੰ ਆਪਦੀ ਮਾਂ ਦੀ ਗੋਦੀ 'ਚ ਰਹਿੰਦਾ, ਕਿਉਂਕਿ ਮੈਂ ਇੱਕ ਮਾਂ ਹਾਂ, ਓਡੇ ਓਡੇ ਬੱਚੇ ਮੇਰੇ ਨੇ।
ਬਹੁਤ ਸੁਪਨੇ ਬੁਣ ਲੈਂਦੇ ਹਾਂ ਅਸੀਂ ਆਪਣੇ ਬੱਚੇ ਜਦੋਂ ਹੁੰਦੇ ਆ।
ਮੈਂ ਕਹਿੰਦੀ ਜਦੋਂ ਬੱਚਾ ਪੈਦਾ ਹੁੰਦਾ, ਸੁਪਨੇ ਤਾਂ ਆਪਣੇ ਉਹਦੇ ਨਾਲ ਨਾਲ। ਮੈਨੂੰ ਲੱਗਦਾ ਤੁਸੀਂ ਵੀ ਮਦਰ ਹੋਵੋਗੇ, ਹਨਾ? ਤੁਸੀਂ ਇੱਥੇ ਫਿਰਦੇ ਹੋ, ਆਪਦੇ ਬੱਚਿਆਂ ਲਈ ਜੌਬ ਕਰਦੇ ਹੋ, ਤੇ ਤੁਹਾਡਾ ਖਿਆਲ ਪਿੱਛੇ ਹੋਣਾ, ਉਹ ਕੱਛੂ ਕੁੰਮੇ ਵਾਂਗੂ। ਤੁਹਾਨੂੰ ਲੱਗਦਾ ਵੀ ਕੋਈ ਮਾਂ-ਬਾਪ ਕੁਰਲਾਉਂਦਾ ਨਹੀਂ ਹੋਊ?
ਮੈਂ ਹਰ ਉਸ ਬੱਚੇ ਲਈ ਅਰਦਾਸ ਕਰਦੀ ਹੁੰਦੀ ਹਾਂ, ਭਾਵੇਂ ਉਹ ਚਿੱਟੇ ਨਾਲ ਚਲਿਆ ਗਿਆ, ਭਾਵੇਂ ਉਹ ਐਕਸੀਡੈਂਟ ਨਾਲ ਚਲਿਆ ਗਿਆ, ਭਾਵੇਂ ਉਹ ਅਚਾਨਚੱਕ ਕਿਸੇ ਬਿਮਾਰੀ ਨਾਲ ਚਲਿਆ ਗਿਆ, ਵੀ ਜਾਂ ਤਾਂ ਦੇਈ ਨਾ, ਮੈਂ ਗਾਣੇ ਚ ਗਾਇਆ ਨਾ, ਦੇਈ ਨਾ, ਇੱਕ ਦੁੱਖ ਰਹੂਗਾ ਵੀ ਮਾਲਕ ਨੇ ਦਿੱਤਾ ਨਹੀਂ, ਪਰ ਦੇ ਕੇ ਖੋਈ ਨਾ।
ਪਰ ਇੰਨਾ ਵੱਡਾ ਬਿਲਕੁਲ।
ਇਹ ਮੇਰੀ ਰੱਬ ਨਾਲ ਹਮੇਸ਼ਾ ਲੜਾਈ ਰਹੂ ਵੀ ਦੇਈ ਨਾ, ਇੱਕ ਦੁੱਖ ਰਹੂਗਾ ਵੀ ਤੂੰ ਦਿੱਤਾ ਨਹੀਂ, ਪਰ ਦੇ ਕੇ ਖੋਈ ਨਾ। ਬਾਕੀ ਅਸੀਂ ਕਲਾਕਾਰ ਹੁੰਦੇ ਹਾਂ ਜੀ, ਸਾਡੀ ਜੌਬ ਹੈ, ਸਾਨੂੰ ਹੱਸਣਾ ਵੀ ਪੈਂਦਾ, ਸਾਨੂੰ ਨੱਚਣਾ ਵੀ ਪੈਂਦਾ, ਅਸੀਂ ਆਪਣੇ ਬੱਚੇ ਵੀ ਪਾਲਣੇ ਆ। ਥੱਲੇ ਕਮੈਂਟ 'ਚ ਮਰਜ਼ੀ ਜੋ ਲੋਕ ਮਰਜ਼ੀ ਕਰੇ ਜਾਣ, ਉਹ ਵੀਰ ਜੀ ਵਾਂਗੂ ਅਸੀਂ ਹਰ ਹੱਦ ਤੱਕ ਜਲੀਲ ਹੋਣ ਲਈ ਤਿਆਰ ਹਾਂ। ਮੇਰੇ ਬੱਚੇ ਦਾ ਡਾਇਗਨੋਸ ਬਹੁਤ ਮਹਿੰਗਾ ਹੈ। ਜੇ ਹੁਣ ਅਸੀਂ ਕਮਾਵਾਂਗੇ ਨਾ, ਅਸੀਂ ਜਾਵਾਂਗੇ ਨਾ, ਤੇ ਉਹਦਾ ਡਾਇਗਨੋਸ ਕਿਵੇਂ ਕਰਾਵਾਂਗੇ?
ਥੋੜੀ ਤਬੀਅਤ ਠੀਕ ਹੋਈ ਉਹਨਾਂ ਦੀ?
ਨਹੀਂ। ਫਿਰ ਥੱਲੇ ਲੋਕ ਸਾਨੂੰ ਗਾਲਾਂ ਕੱਢੀ ਜਾਣ, ਸਾਨੂੰ ਜੋ ਮਰਜ਼ੀ ਕਹੀ ਜਾਣ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਕਰੋੜਾਂ ਚੋਂ ਜੇ ਸਾਨੂੰ ਦੋ ਪਿਆਰ ਕਰਦੇ ਆ, ਦੋਵਾਂ ਨੇ ਆਸ਼ੀਰਵਾਦ ਦੇਤਾ, ਅਸੀਂ ਕਹਿੰਦੇ ਹੁੰਦੇ ਹਾਂ, ਮਾਲਕਾ ਸ਼ੁਕਰ ਹੈ ਸਾਨੂੰ ਦੋ ਤਾਂ ਸਾਡੇ ਨਾਲ ਨੇ। ਹਨਾ? ਵੀ ਮੈਂ ਹਰ ਇੱਕ ਉਸ ਕਮੈਂਟ ਕਰਨ ਵਾਲੇ ਨੂੰ, ਜਿਵੇਂ ਵੀਰ ਜੀ ਨੇ ਕਿਹਾ ਸੀ, ਹਰ ਕਮੈਂਟ ਕਰਨ ਵਾਲੇ ਨੂੰ ਇੱਕ ਬੇਨਤੀ ਕਰੂੰਗੀ ਵੀ ਤੁਹਾਡਾ ਕਮੈਂਟ ਰਹਿ ਜਾਂਦਾ ਹੈ, ਕਿਸੇ ਦਾ ਦਿਲ ਤਾਰ ਤਾਰ ਹੋ ਜਾਂਦਾ।
ਹਾਏ ਹਾਏ।
ਇਹ ਗੱਲ
ਯਾਰ, ਕਿੱਡੀ ਵੱਡੀ ਗੱਲ ਕੀਤੀ ਹੈ ਕਿ ਤੁਹਾਡਾ ਕਮੈਂਟ ਰਹਿ ਜਾਂਦਾ, ਪਰ ਅਗਲੇ ਦਾ ਦਿਲ ਤਾਰ ਤਾਰ ਹੋ ਜਾਂਦਾ।
ਓਏ ਹੋਏ ਹੋਏ ਹੋਏ। ਹਾਂ, ਉਹ ਇਸ ਵਜ੍ਹਾ ਤੋਂ ਕਿ ਉਹ ਜਦੋਂ ਉਹਨਾਂ ਨੇ ਉਸ ਤੋਂ ਬਾਅਦ ਵੀਡੀਓਜ਼ ਦੇ ਉੱਤੇ ਇੱਕ ਗਾਣਾ ਵਗੈਰਾ ਗਾਇਆ ਸੀ, ਤੇ ਫਿਰ ਲੋਕਾਂ ਨੇ ਬੜੇ ਕਮੈਂਟ ਕੀਤੇ ਸੀ ਕਿ ਤੁਸੀਂ ਤੇ ਉਹਨਾਂ ਦੀ ਭੂਆ ਸੋ, ਤੇ ਤੁਸੀਂ ਕਿਵੇਂ ਇਸ ਸਦਮੇ ਚੋਂ ਇੰਨੀ ਛੇਤੀ ਬਾਹਰ ਨਿਕਲ ਆਏ ਹੋ। ਲੇਕਿਨ ਉਹਨਾਂ ਨੇ ਫਿਰ ਉਦੋਂ ਦੱਸਿਆ ਸੀ, ਮੈਂ ਉਹਨਾਂ ਦਾ ਇੰਟਰਵਿਊ ਸੁਣਿਆ ਸੀ, ਉਹਨਾਂ ਨੇ ਆਖਿਆ ਸੀ ਕਿ ਮੇਰਾ ਬੇਟਾ ਇੱਕ ਬੜੀ ਵੱਡੀ ਬਿਮਾਰੀ ਨਾਲ ਲੜਨ ਡਿਆ ਹੈ, ਉਹਦੇ ਵਾਸਤੇ ਮੈਨੂੰ ਜ਼ਰੂਰਤ ਹੈ। ਹੁਣ ਮੇਰਾ ਜਦੋਂ ਸੋਰਸ ਆਫ ਇਨਕਮ ਹੀ ਆਇਆ ਵਾ, ਤੇ ਮੈਂ ਕਮਾਵਾਂਗੀ ਤੇ ਆਪਣੇ ਬਾਕੀ ਬੱਚਿਆਂ ਨੂੰ ਵੀ ਪਾਲਾਂਗੀ ਤੇ ਬਾਕੀ ਬੱਚਿਆਂ ਨੂੰ ਖਵਾਵਾਂਗੀ। ਤੇ ਵਾਕਈ ਉਹਨਾਂ ਦੀ ਗੱਲ ਬਹੁਤ ਵੱਡੀ ਹੈ ਕਿ ਅਸੀਂ ਤੇ ਗੱਲ ਕਰਨ ਵਾਲੇ ਤੋਂ ਕਹਿੰਦੇ ਆ ਨਾ ਕਿ ਗੱਲ ਦੇ ਬੋਲ ਜਿਹੜੇ ਨੇ ਉਹ ਤੀਰ ਤਰ੍ਹਾਂ ਜਾ ਕੇ ਲੱਗਦੇ ਨੇ, ਉਹ ਨਜ਼ਰ ਤੇ ਨਹੀਂ ਆਉਂਦੇ ਹੁੰਦੇ। ਇੱਕ ਚੀਜ਼ ਹੈ ਕਿ ਤੁਸੀਂ ਕਿਸੇ ਛੁਰੀ ਨਾਲ ਜਾਂ ਕਿਸੇ ਤਲਵਾਰ ਨਾਲ ਫੱਟ ਪਾਓਗੇ, ਉਹਦਾ ਸਾਹਮਣੇ ਨਜ਼ਰ ਆਏਗਾ, ਉਹ 'ਚ ਖੂਨ ਵਗਦਾ, ਰਿਸਦਾ ਜ਼ਖਮ, ਉਹ ਸਾਰਾ ਨਜ਼ਰ ਆਏਗਾ। ਲੇਕਿਨ ਜਿਹੜੇ ਗੱਲਾਂ ਦੇ ਬੋਲ ਹੁੰਦੇ ਨੇ, ਉਹ ਸਿੱਧਾ ਜਾ ਕੇ ਦਿਲ 'ਚ ਹੀ ਵੱਜਦੇ ਨੇ।
ਗੱਲਾਂ ਦੇ ਫੱਟ ਜਿਹੜੇ ਨੇ ਨਾ, ਉਹ ਨਹੀਂ ਸੀਤੇ ਜਾਂਦੇ।
ਉਹ ਬੰਦੇ ਨੂੰ ਅੰਦਰੋਂ ਅੰਦਰ ਜਿਹੜੇ ਨੇ ਨਾ, ਉਹ ਖਤਮ ਕਰਦੇ ਰਹਿੰਦੇ ਨੇ। ਬਾਕੀ ਅਸੀਂ ਇਹੀ ਦੁਆ ਕਰਾਂਗੇ ਕਿ ਬਾਕੀ ਜਿਵੇਂ ਕਿ ਉਹਨਾਂ ਨੇ ਗੱਲ ਕੀਤੀ ਕਿ ਆਵਾਜ਼ ਮੈਂ ਕਿਹਾ ਕਿ ਉਸ ਮਾਲਕ ਦੀ ਮਰਜ਼ੀ ਹੈ, ਉਹ ਕਹਿੰਦੇ ਨੇ ਨਾ ਉਹਦੀ ਖੇਤੀ ਹੈ, ਕੱਚੀ ਵੱਢ ਲੈ, ਪੱਕੀ ਵੱਢ ਲੈ, ਲੇਕਿਨ ਇਹ ਉਸ ਰੱਬ ਕੋਲ ਦੁਆ ਕਰਨੇ ਆ ਕਿ ਰੱਬਾ ਜੇ ਦਿੱਤੇ ਤੇ ਲੰਮੀ ਉਮਰ ਵਾਲੇ ਦੇਈਂ, ਸਿਹਤ ਤੰਦਰੁਸਤੀ ਵਾਲੀ ਔਲਾਦ ਦੇਈਂ।
ਬਸ ਇਹ ਨਿਜ਼ਾਮੇ ਕੁਦਰਤ ਹੈ ਨਾ, ਨਿਜ਼ਾਮੇ ਦੁਨੀਆ ਹੈ, ਚਲੋ ਚਲੀ ਦਾ ਮੇਲਾ ਹੈ, ਕੋਈ ਆ ਰਿਹਾ ਹੈ, ਕੋਈ ਜਾ ਰਿਹਾ ਹੈ।
ਕੋਈ ਜਾ ਰਿਹਾ।
ਠੀਕ ਹੈ, ਇਹ ਰੱਬ ਨੇ ਇੱਥੇ ਪੱਕਾ ਕੋਈ ਵੀ ਨਹੀਂ ਹੈ, ਠੀਕ ਹੈ, ਕੋਈ ਅੱਜ ਚੱਲਾ, ਕੋਈ ਕੱਲ ਚੱਲਾ।
ਬਿਲਕੁਲ।
ਠੀਕ ਹੈ, ਬਾਕੀ ਇਹ ਵੀ ਕਿ ਯਾਰ ਜਿਹੜੇ ਵੀਰੇ ਗੰਦੇ ਕਮੈਂਟ ਕਰਦੇ ਨੇ, ਮਤਲਬ ਕਿ ਇਹੋ ਜਿਹੇ ਕਮੈਂਟ ਕਰਦੇ ਨੇ ਕਿ ਜਿਹਦੇ ਨਾਲ ਅਗਲੇ ਬੰਦੇ ਦਾ ਦਿਲ ਦੁਖਦਾ ਹੈ। ਯਾਰ ਮਿਹਰਬਾਨੀ, ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਠੀਕ ਹੈ। ਤੁਹਾਡੇ ਘਰ ਵੀ ਮਾਵਾਂ ਭੈਣਾਂ ਹੈਗੀਆਂ ਨੇ, ਕੋਈ ਮਜਬੂਰ ਹੋ ਕੇ, ਠੀਕ ਹੈ, ਕਿਉਂ ਦੁੱਖ ਸਾਰਿਆਂ ਨੂੰ ਹੈ ਸਿੱਧੂ ਮੂਸੇਵਾਲੇ ਦਾ, ਕੋਈ ਐਸਾ ਪਤਾ ਨਹੀਂ, ਚੜ੍ਹਦੇ ਪੰਜਾਬ 'ਚ ਵੀ ਓਨਾ ਦੁੱਖ ਹੈ, lehndapunjab 'ਚ ਵੀ ਓਨਾ ਦੁੱਖ ਹੈ।
ਪੂਰੀ ਦੁਨੀਆ 'ਚ ਜਿੱਥੇ ਜਿੱਥੇ ਉਹਦੇ ਫੈਨ ਬੈਠੇ ਹੋਣ।
ਪੂਰੀ ਜਿੱਥੇ ਜਿੱਥੇ ਵੀ ਉਹਦੇ BHAIN BHARAH ਪਿਆਰ ਕਰਨ ਵਾਲੇ ਬੈਠੇ ਨੇ ਨਾ, ਉੱਥੇ ਉੱਥੇ ਦੁੱਖ ਹੈ, ਠੀਕ ਹੈ। ਪਰ ਗੱਲ ਇਹ ਵੇ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਠੀਕ ਹੈ। ਇੱਕ ਨਿਜ਼ਾਮ ਹੈ ਰੱਬ ਨੇ ਬਣਾਇਆ ਹੈ ਵੇ, ਠੀਕ ਹੈ। ਚਾਰ ਦਿਨ ਦੁੱਖ ਰਹਿੰਦਾ ਬੰਦੇ ਨੂੰ, ਸਾਰੀ ਜ਼ਿੰਦਗੀ ਬੰਦੇ ਨੂੰ ਦੁੱਖ ਲੱਗਾ ਰਹਿੰਦਾ, ਪਰ ਥੋੜਾ ਦੁਨੀਆਦਾਰੀ ਵੀ ਕਰਨੀ ਪੈਂਦੀ ਹੈ, ਠੀਕ ਹੈ। ਥੋੜਾ ਕਮਾਉਣਾ ਵੀ ਪੈਂਦਾ ਬੱਚਿਆਂ ਦੀ ਖਾਤਰ। ਕਹਿਣਾ ਦੁੱਖ ਨਾਲ ਢਿੱਡ ਨਹੀਂ ਭਰਦਾ, ਕਹਿੰਦੇ ਸੁੱਖ ਨਾਲ ਢਿੱਡ ਨਹੀਂ ਭਰਦਾ, ਠੀਕ ਹੈ। ਢਿੱਡ ਭਰਨ ਵਾਸਤੇ ਤੁਹਾਨੂੰ ਜ਼ਿੰਦਗੀ 'ਚ ਜਿਹੜੀਆਂ ਚੀਜ਼ਾਂ ਦਰਕਾਰ ਨੇ, ਉਹ ਚਾਹੀਦੀਆਂ ਹੀ ਚਾਹੀਦੀਆਂ ਨੇ, ਠੀਕ ਹੈ। ਬਾਕੀ ਸਿੱਧੂ ਬਾਈ ਦਾ ਜ਼ਖਮ ਜਿਹੜਾ ਨਾ, ਜਿਹੜਾ ਉਹ ਜ਼ਖਮ ਦੇ ਗਿਆ, ਉਹ ਸਦਾ ਹੀ ਤਾਜ਼ਾ ਹੀ ਰਹਿਣਾ ਹੈ।
ਵੈਸੇ ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਹੈ Jaswinder Brar ਜੀ ਨੇ ਕਿ ਉਹਨਾਂ ਨੇ ਆਖਿਆ ਕਿ ਉਸ ਵੇਖੋ, ਉਹਨੇ ਕਿਹਾ ਕਿ ਜੇ ਉਹ ਵੱਡੇ ਪੈਰੀ, ਅਸੀਂ ਇਹ ਸੌਂਗ ਸੁਣਿਆ ਸੀ, ਜੇ ਤੂੰ ਵੱਡੇ ਪੈਰੀ ਗਿਆ, ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ ਜਾ।
ਹਾਂ ਹਾਂ,
ਤੇ ਉਹਦੇ ਵਿੱਚ ਉਹਨਾਂ ਨੇ ਜਿਵੇਂ ਗੱਲ ਕੀਤੀ ਸੀ ਕਿ ਉਸ ਮਾਲਕ ਦੇ ਅੱਗੇ ਕਿਸੇ ਦੀ ਮਰਜ਼ੀ ਨਹੀਂ, ਤੇ ਮਾਲਕ ਨੇ ਪਤਾ ਨਹੀਂ ਕੀ ਸੋਚਿਆ ਹੋਇਆ। ਜੇ ਇਹ ਹੈ ਨਾ ਕਿ ਰੱਬ ਨੇ ਛੋਟਾ ਸਿੱਧੂ ਦਿੱਤਾ ਹੈ, ਤੇ ਰੱਬ ਉਹਨੂੰ ਇਨਸਾਫ ਵੀ ਦਵਾਏਗਾ, ਇਨਸਾਫ ਵੀ ਦਵਾਏਗਾ।
ਇਨਸ਼ਾਅੱਲਾ ਇਨਸ਼ਾਅੱਲਾ।
ਉਹਨਾਂ ਨੇ ਬੜੀ ਵੱਡੀ ਇੱਕ ਗੱਲ ਕੀਤੀ, ਇੱਕ ਉਮੀਦ ਹੈ ਉਹ ਬੰਦੇ ਨੂੰ। ਜੇ ਕਹਿੰਦੇ ਨਾ ਕਿ ਜਦੋਂ ਬੰਦੇ ਦਾ ਇਮਾਨ ਡੋਲਣਾ ਸ਼ੁਰੂ ਹੋ ਜਾਂਦਾ ਨਾ, ਉਸ ਤੋਂ ਅੱਗੇ ਫਿਰ ਕੁਝ ਵੀ ਨਹੀਂ ਰਹਿੰਦਾ ਹੈ।
ਹਾਂ,
ਇਮਾਨ ਨਹੀਂ ਬੰਦੇ ਦਾ ਡੋਲਣਾ ਚਾਹੀਦਾ, ਇਸ ਚੀਜ਼ ਤੇ ਪੁਖਤਾ ਯਕੀਨ ਹੋਣਾ ਚਾਹੀਦਾ ਕਿ ਰੱਬ ਨੇ ਪਤਾ ਨਹੀਂ ਕੀ ਸੋਚਿਆ ਹੈ ਉਹਦੇ ਵਾਸਤੇ।
ਬਿਲਕੁਲ। ਬਾਕੀ ਸਾਰੇ ਕਮੈਂਟਸ ਦੇ ਵਿੱਚ RIP, #RIP ਜ਼ਰੂਰ ਲਿਖੋ, ਠੀਕ ਹੈ, ਸਿੱਧੂ ਮੂਸੇਵਾਲੇ ਵਾਸਤੇ, ਠੀਕ ਹੈ। ਤੇ ਬਾਕੀ ਇਹ ਦੁੱਖ ਜਿਹੜਾ ਨਾ, ਇਹ ਸਦਾ ਜ਼ਿੰਦਗੀ ਦੇ ਨਾਲ ਰਹਿਣਾ ਹੀ ਰਹਿਣਾ, ਠੀਕ ਹੈ।
ਰਹਿਣਾ ਹੀ ਰਹਿਣਾ। ਇਹ ਵਾਲੇ ਦਿਨ ਨੂੰ ਤੇ ਸਮਝੋ ਕਿ ਉਹ ਦੁੱਖ ਤਾਜ਼ਾ ਹੋ ਜਾਂਦਾ ਦੁਬਾਰਾ।
29 ਮਈ, 29 ਮਈ ਜਦੋਂ ਆਣੀ ਕਰਨੀ ਹੈ ਨਾ, ਉਦੋਂ ਦੁੱਖ ਤਾਜ਼ਾ ਹੋ ਜਾਣਾ ਕਰਨਾ, ਠੀਕ ਹੈ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।